ਸੀ.ਆਈ.ਏ ਸਟਾਫ 2 ਗੁਰੂ ਕੀ ਵਡਾਲੀ ਅੰਮ੍ਰਿਤਸਰ ਵੱਲੋਂ ਨਸ਼ੇ ਦਾ ਧੰਦਾ ਕਰਨ ਵਾਲੇ ਗਿਰੋਹ ਦਾ ਕੀਤਾ ਪਰਦਾਫਾਸ਼, 1 ਕਿਲੋ 10 ਗ੍ਰਾਮ ਹੈਰੋਇਨ ਸਮੇਤ 2 ਕਾਬੂ। ਚੀਫ ਐਡੀਟਰ ਕਮਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਇਹ ਛੇਹਰਟਾ ਥਾਣੇ ਦੇ ਏਰੀਆ ਜੀ, ਉੱਥੇ ਨਾਕਾ ਲੱਗਾ ਸੀ ਸੀ.ਆਈ.ਏ 2 ਦਾ ਤੇ ਮੋਟਰਸਾਈਕਲ ਤੇ ਦੋ ਮੁੰਡੇ ਵਿਕਾਸ ਤੇ ਹਨੀ, ਵਿਕਾਸ ਦੀ ਉਮਰ ਹੈਗੀ ਕਰੀਬ 27 ਸਾਲ ਜੀ ਤੇ ਹਨੀ ਦੀ 22 ਸਾਲ। ਇਹਨਾਂ ਨੂੰ ਰੋਕਿਆ ਗਿਆ ਤੇ ਇਹਨਾਂ ਦੀ ਜਦੋਂ ਚੈਕਿੰਗ ਕੀਤੀ ਗਈ ਤੇ ਵਿਕਾਸ ਕੋਲੋਂ 510 ਗ੍ਰਾਮ ਹੈਰੋਇਨ ਬਰਾਮਦ ਹੋਈ ਤੇ ਹਨੀ ਕੋਲੋਂ 500 ਗ੍ਰਾਮ। ਤੇ ਉਸ ਤੋਂ ਬਾਅਦ ਇਹਨਾਂ ਤੇ ਪਰਚਾ ਦਰਜ ਕੀਤਾ ਗਿਆ ਜੀ, FIR number 33, ਜਿਹੜੀ ਕਿ ਦੇਰ ਰਾਤ ਕੱਟੀ ਗਈ, ਮਤਲਬ ਕਿ ਅੱਜ ਦੀ ਤਰੀਕ ਹੈ 14/2/24 ਤੇ ਅੰਡਰ ਸੈਕਸ਼ਨ 21C, 29 61 85 NDPS act. ਤੇ ਇਹਨਾਂ ਨੂੰ ਫਿਰ ਅਸੀਂ ਅੱਜ ਕੋਰਟ 'ਚ ਪੇਸ਼ ਕੀਤਾ ਤੇ ਇਹਨਾਂ ਦਾ 2 ਦਿਨ ਦਾ ਰਿਮਾਂਡ ਮਿਲਿਆ ਜੀ। ਤੇ ਇਹਨਾਂ ਦੀ ਅਸੀਂ ਬੈਕਵਰਡ ਲਿੰਕੇਜਸ ਵੀ ਅਸੀਂ ਫੋਲੋ ਕਰ ਰਹੇ ਹਾਂ, ਸੀ.ਆਈ.ਏ 2 ਸਾਹਿਬ ਤੇ ਇੰਸਪੈਕਟਰ ਸਾਹਿਬ। ਤੇ ਅਸੀਂ ਦੋ ਬੰਦੇ ਹੋਰ ਨੋਮੀਨੇਟ ਕੀਤੇ ਹੈ FIR ਦੇ ਵਿੱਚ ਤੇ ਅਸੀਂ ਉਹਨਾਂ ਨੂੰ ਵੀ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ, ਪੁੱਛਗਿੱਛ ਕਰਕੇ, ਜੋ ਵੀ ਹੋਰ ਉਹਨਾਂ ਤੋਂ ਵੀ ਪਿੱਛੇ ਜੋ ਵੀ ਬੈਕਵਰਡ ਲਿੰਕੇਜਸ ਮਿਲਣਗੀਆਂ, ਉਹ ਵੀ ਅਸੀਂ ਦੇਖਾਂਗੇ ਤੇ ਨਾਲੇ ਅਸੀਂ ਦੇਖਾਂਗੇ ਕਿ ਉਹਨਾਂ ਦਾ ਮੇਨ ਰੋਲ ਕੀ ਹੈਗਾ ਜੀ ਆਪਣਾ, how come they are getting drug supply.
Sir, background ਕੀ ਸੀ ਇਹਨਾਂ ਦਾ?
ਬੈਕਗ੍ਰਾਉਂਡ ਤਾਂ ਕੁਝ ਵੀ ਨਹੀਂ ਹੈ, for day to day living ਇਹ ਬੇਸਿਕਲੀ ਆ ਚੋਰੀਆਂ ਚੋਰੀਆਂ ਜਾਂ ਪੈਟੀ ਕ੍ਰਾਈਮਸ ਕਰਦੇ ਆ।
ਉਮਰ ਕਿੰਨੀ?
ਨਸ਼ੇ ਕਰਨ ਦਾ ਵੀ ਆਦੀ ਹੈ। ਆ ਹੈਗਾ ਆਪਣਾ ਜਿਹੜਾ ਹਨੀ ਹੈ, ਉਹ ਹੈਗਾ ਹੈ, ਵਿਕਾਸ ਦਾ ਹਲੇ ਅਸੀਂ ਚੈੱਕ ਕਰ ਰਹੇ ਹਾਂ।
ਉਮਰ ਕਿੰਨੀ ਸਰ?
ਉਮਰ ਇਹਦੀ ਵਿਕਾਸ ਦੀ 27 ਸਾਲ ਹੈ, ਹਨੀ ਦੀ 22 ਸਾਲ ਹੈ ਜੀ।
ਇਹਨੇ ਨਸ਼ਾ ਕਿੱਥੋਂ ਸਰ, ਡਰੱਗ ਦੀ ਜੋ ਖੇਪ ਹੈ, ਕਿੱਥੋਂ ਇਹਨਾਂ ਨੇ ਲਿੱਤੀ ਹੈ ਔਰ ਕਿਹਨੂੰ ਸਪਲਾਈ ਕਰਨੀ ਸੀ?
ਉਹ ਅਸੀਂ ਹੁਣ 2 ਦਿਨ ਦਾ ਰਿਮਾਂਡ ਲਿੱਤਾ ਜੀ। ਅਸੀਂ ਇਹਨਾਂ ਦੇ ਪੁੱਛਗਿੱਛ ਵਿੱਚ ਆਊਗਾ ਜੀ।
ਸਰ, ਇਨਵੈਸਟੀਗੇਸ਼ਨ ਹੋਰ ਵੀ ਖੁਲਾਸੇ ਹੋਣ ਦੀ ਸੰਭਾਵਨਾ?
ਬਿਲਕੁਲ ਜੀ, ਅਸੀਂ ਜਿਵੇਂ ਜਿਹੜੀ ਮਾੜੀ ਮੋਟੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਅਸੀਂ ਕੀਤੀ ਹੈ ਤੇ ਇਹਨਾਂ ਨੇ ਦੋ ਬੰਦਿਆਂ ਦਾ ਹੋਰ ਦੱਸਿਆ ਹੈ। As soon as we are able to nab them, ਤੇ ਅਸੀਂ ਉਹਨਾਂ ਤੋਂ ਵੀ ਪੁੱਛਗਿੱਛ ਕਰਾਂਗੇ ਤੇ ਅੱਗੇ ਦੇਖਾਂਗੇ ਕਿ ਉਹ ਕਿੱਥੋਂ ਲਿਆਂਦੇ ਆ।
ਸਰ, ਪਹਿਲਾਂ ਵੀ ਮਾਮਲੇ
ਪਰਚੇ ਹੈਗੇ ਆ?
ਨਹੀਂ, ਪਹਿਲਾਂ ਕੋਈ ਨਹੀਂ।
ਤੇ ਜਿਹੜੇ ਦੋ ਬੰਦੇ ਨਾਲ ਆ ਰਹੇ, ਉਹ ਵੀ ਪਹਿਲਾਂ ਇਨਵੋਲਵ ਹੈਗੇ ਕਿਸੇ ਮਾਮਲੇ 'ਚ ਜਾਂ ਨਹੀਂ?
ਨਹੀਂ, ਉਹ ਅਸੀਂ ਹੁਣੇ ਨੋਮੀਨੇਟ ਕੀਤੇ ਹੈ। ਉਹ ਅਸੀਂ ਹਾਲੇ ਜਦੋਂ ਫੜੇ ਗਏ, ਅਸੀਂ ਦੇਖਾਂਗੇ ਜੀ।
ਲੱਗਦਾ ਸਰ ਪਾਕਿਸਤਾਨ ਦੇ ਤਾਰ ਜੁੜੇ ਹੋ ਸਕਦੇ, ਕਿਉਂਕਿ ਡਰੋਨ ਜ਼ਰੀਏ ਅਕਸਰ ਹੀ ਵੱਡੀ ਮਾਤਰਾ 'ਚ ਹੈਰੋਇਨ।
ਦੇਖੋ, ਟੂ ਅਰਲੀ ਟੂ ਸੇ, ਪਰ ਆਬਵੀਅਸਲੀ ਅੱਜਕੱਲ ਜੋ ਟ੍ਰੈਂਡ ਹੈਗਾ ਕ੍ਰਾਸ ਬਾਰਡਰ ਦਾ ਹੀ ਹੈ ਜੀ, ਤੇ it is a very big possibility.
ਕੋਈ ਵੈਪਨ ਨਹੀਂ ਕਿਤੇ?
ਹਾਂਜੀ?
ਕੋਈ ਵੈਪਨ ਵਗੈਰਾ ਵੀ?
ਨਹੀਂ, ਵੈਪਨ ਕੋਈ।